ਭਾਰਤ ਪਾਕਿਸਤਾਨ ਦੇ ਵਿਚਕਾਰ ਜਦੋਂ ਤਣਾਅ ਦਾ ਮਾਹੌਲ ਬਣਦਾ ਤਾਂ ਉਸ ਮਾਹੌਲ ਦੇ ਵਿਚਕਾਰ ਜਿਹੜਾ ਇੱਕ ਮੌਕ ਡਰਿੱਲ ਕੀਤੀ ਜਾਂਦੀ ਹੈ ਬਲੈਕ ਆਊਟ ਕਰਕੇ ਕਿ ਜੇਕਰ ਜੰਗ ਦਾ ਮਾਹੌਲ ਬਣ ਜਾਂਦਾ, ਦੋਵਾਂ ਦੇਸ਼ਾਂ ਦੇ ਵਿਚਕਾਰ ਜੰਗ ਲੱਗ ਜਾਂਦੀ ਹੈ, ਤਾਂ ਉਸ ਵਕਤ ਜਿਹੜਾ ਲੋਕਾਂ ਨੇ ਜਾਗਰੂਕ ਕਿਸ ਤਰੀਕੇ ਰਹਿਣਾ, ਕਿਸ ਤਰੀਕੇ ਉਸ ਤਣਾਅ ਦੇ ਮਾਹੌਲ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਾ, ਜਿਹੜਾ ਸੁਰੱਖਿਅਤ ਸੇਫ ਰੱਖਣਾ, ਤੇ ਇਸੇ ਗੱਲ ਨੂੰ ਲੈ ਕੇ ਮੌਕ ਡਰਿੱਲ ਅਤੇ ਬਲੈਕ ਆਊਟ ਜਿਹੜਾ ਕੀਤਾ ਜਾਂਦਾ, ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ। ਹਾਲਾਂਕਿ ਜਿਹੜਾ ਭਾਰਤ ਪਾਕਿਸਤਾਨ ਦੇ ਵਿਚਕਾਰ ਜੰਗਬੰਦੀ ਹੋ ਚੁੱਕੀ ਹੈ, ਪਰ ਮੁੜ ਤੋਂ ਜਿਹੜਾ ਮੌਕ ਡਰਿੱਲ ਨੂੰ ਲੈ ਕੇ ਵੱਡਾ ਐਲਾਨ ਹੋ ਚੁੱਕਿਆ। ਹਾਲਾਂਕਿ ਬੀਤੇ ਕੁਝ ਦਿਨ ਪਹਿਲਾਂ ਜਿਹੜਾ ਮੌਕ ਡਰਿੱਲ ਨੂੰ ਲੈ ਕੇ ਐਲਾਨ ਹੋਇਆ ਸੀ ਕਿ ਕੁਝ ਇਲਾਕਿਆਂ ਦੇ ਵਿੱਚ ਜਿਹੜਾ ਸਰਹੱਦੀ ਇਲਾਕਿਆਂ ਦੇ ਵਿੱਚ, ਜਿਸ ਦੇ ਵਿੱਚ ਕਿ ਜਿਹੜਾ ਅੱਜ ਉਨੱਤੀ ਮਈ ਨੂੰ ਜਿਹੜੀ ਮੌਕ ਡਰਿੱਲ ਹੋਣੀ ਸੀ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਤਿੰਨ ਜੂਨ ਨੂੰ ਜਿਹੜੀ ਮੌਕ ਡਰਿੱਲ ਕੀਤੀ ਜਾਣੀ ਸੀ, ਪਰ ਇਹ ਸਭ ਦੇ ਵਿਚਾਲੇ ਅੱਜ ਤੜਕਸਾਰ ਵੱਡਾ ਫੈਸਲਾ ਆਇਆ ਸੀ ਕਿ ਜਿਹੜਾ ਫਿਲਹਾਲ ਜਿਹੜੀ ਮੌਕ ਡਰਿੱਲ ਸੀ ਉਹ ਰੱਦ ਕਰ ਦਿੱਤੀ ਗਈ ਸੀ, ਜਿਹੜੀ ਕਿ ਮੁਲਤਵੀ ਕਰ ਦਿੱਤੀ ਗਈ ਸੀ, ਉਸਦਾ ਕੋਈ ਸਮਾਂ ਨਹੀਂ ਰੱਖਿਆ ਗਿਆ ਸੀ। ਪਰ ਉਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਆ ਚੁੱਕੀ ਹੈ ਕਿ ਹੁਣ ਇਕੱਤੀ ਮਈ ਨੂੰ ਸਰਹੱਦੀ ਇਲਾਕਿਆਂ ਦੇ ਵਿੱਚ ਮੁੜ ਤੋਂ ਮੌਕ ਡਰਿੱਲ ਕੀਤੀ ਜਾਣੀ ਹੈ, ਜਿਸ ਦੇ ਵਿੱਚ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਖਾਸ ਤੌਰ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਣਾ ਕਿ ਜੇਕਰ ਫਿਰ ਕਦੇ ਅਜਿਹਾ ਮਾਹੌਲ ਬਣਦਾ, ਤਣਾਅਪੂਰਨ ਹਾਲਾਤ ਬਣਦੇ ਨੇ, ਤਾਂ ਆਪਣੇ ਆਪ ਨੂੰ ਸੁਰੱਖਿਅਤ ਕਿਸ ਤਰੀਕੇ ਦੇ ਨਾਲ ਰੱਖਿਆ ਜਾਣਾ। ਤਾਂ ਇਹਨਾਂ ਸਰਹੱਦੀ ਸੂਬਿਆਂ ਦੇ ਵਿੱਚ ਇਕੱਤੀ ਮਈ ਨੂੰ ਜਿਹੜੀ ਮੁੜ ਤੋਂ ਮੌਕ ਡਰਿੱਲ ਕੀਤੀ ਜਾਵੇਗੀ, ਜਿਸ ਦੇ ਵਿੱਚ ਕਿ ਮੁੱਖ ਤੌਰ ਤੇ ਪੰਜਾਬ, ਰਾਜਸਥਾਨ, ਗੁਜਰਾਤ, ਜੰਮੂ ਕਸ਼ਮੀਰ, ਚੰਡੀਗੜ੍ਹ ਤੇ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਮੁੜ ਤੋਂ ਮੌਕ ਡਰਿੱਲ ਕਰਕੇ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾਣਾ, ਕਿਉਂਕਿ ਜਦੋਂ ਬਲੈਕ ਆਊਟ ਕੀਤਾ ਗਿਆ ਤਾਂ ਉਸ ਵਕਤ ਵੀ ਜਿਹੜਾ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਜੇਕਰ ਜੰਗ ਦਾ ਮਾਹੌਲ ਬਣਦਾ ਤਾਂ ਫਿਰ ਆਪਣੇ ਆਪ ਨੂੰ ਸੇਵ ਕਿਸ ਤਰੀਕੇ ਰੱਖਣਾ, ਕਿ ਕਿ ਜੇਕਰ ਜਿਹੜਾ ਦੁਸ਼ਮਣ ਦੇਸ਼ ਦੇ ਨਾਲ ਜੰਗ ਲੱਗਦੀ ਹੈ ਤਾਂ ਫਿਰ ਆਪਣੀ ਰੌਸ਼ਨੀ ਬੁਝਾ ਕੇ ਦੁਸ਼ਮਣ ਦੇਸ਼ ਨੂੰ ਪਤਾ ਨਹੀਂ ਲੱਗਣ ਦੇਣਾ ਕਿ ਕਿਸ ਇਲਾਕੇ ਦੇ ਵਿੱਚ ਰਿਹਾਇਸ਼ ਜ਼ਿਆਦਾ ਆ, ਰਿਹਾਇਸ਼ੀ ਏਰੀਆ ਕਿਹੜਾ ਜਿੱਥੇ ਲੋਕ ਰਹਿ ਰਹੇ ਨੇ, ਯਾਨੀ ਕਿ ਉਹ ਆਮ ਲੋਕਾਂ ਨੂੰ ਜਿਹੜਾ ਦੁਸ਼ਮਣ ਦੇਸ਼ ਕਿਸੇ ਵੀ ਤਰੀਕੇ ਦਾ ਨਿਸ਼ਾਨਾ ਨਾ ਬਣਾ ਸਕੇ, ਤੇ ਇਸ ਕਰਕੇ ਬਲੈਕ ਆਊਟ ਕੀਤਾ ਜਾਂਦਾ। ਪਰ ਇਸ ਸਭ ਦੇ ਵਿਚਾਲੇ ਇੱਕ ਸਾਇਰਨ ਤੱਕ ਵਜਾਏ ਜਾਂਦੇ ਨੇ, ਸਾਇਰਨ ਵਜਾ ਕੇ ਦੱਸਿਆ ਜਾਂਦਾ ਕਿ ਕਿਸ ਤਰੀਕੇ ਜਿਹੜਾ ਕਿ ਜਦੋਂ ਜਿਹੜਾ ਕਿਹੜਾ ਸਾਇਰਨ ਵੱਜਦਾ, ਕਿਸ ਤਰੀਕੇ ਦਾ ਹੂਟਰ ਵੱਜਦਾ, ਤਾਂ ਉਹ ਕਿਸ ਗੱਲ ਦਾ ਇਸ਼ਾਰਾ, ਕਿਹੜਾ ਸਾਇਰਨ ਐਮਰਜੈਂਸੀ ਦਾ ਇਸ਼ਾਰਾ, ਸਾਰੇ ਜਿਹੜੇ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਖਬਰਾਂ ਤਾਂ ਇਹ ਵੀ ਆ ਰਹੀਆਂ ਨੇ ਕਿ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ, ਜਿਸ ਦੇ ਵਿੱਚ ਕਿ ਫਿਰੋਜ਼ਪੁਰ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ ਹਾਏ ਮਹੀਨੇ ਹਰੇਕ ਮਹੀਨੇ ਜਿਹੜਾ ਮੌਕ ਡਰਿੱਲ ਕੀਤੀ ਜਾਣੀ ਆ, ਬਲੈਕ ਆਊਟ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਣਾ, ਕਿਉਂਕਿ ਜਿਹੜਾ ਇਸ ਵਾਰ ਮੌਕ ਡਰਿੱਲ ਹੋਈ ਸੀ ਜਾਂ ਬਲੈਕ ਆਊਟ ਹੋਇਆ ਸੀ, ਬਹੁਤ ਜ਼ਿਆਦਾ ਤਕਰੀਬਨ ਦਹਾਕਿਆਂ ਬਾਅਦ ਇਹ ਮੌਕ ਡਰਿੱਲ ਹੋਈ ਸੀ, ਜਿਸ ਕਰਕੇ ਆਮ ਲੋਕ ਇਸ ਮਾਹੌਲ ਨੂੰ ਪੈਨਿਕ ਵੀ ਜਿਹੜਾ ਮਾਹੌਲ ਸਮਝ ਪੈਂਦੇ ਨੇ। ਲੋਕਾਂ ਨੂੰ ਲੱਗ ਜਾ ਕਿ ਐਮਰਜੈਂਸੀ ਕ੍ਰੀਏਟ ਹੋ ਗਈ, ਐਮਰਜੈਂਸੀ ਜਿਹੜੀ ਲੱਗਣ ਜਾ ਰਹੀ ਹੈ, ਲੋਕਾਂ ਨੂੰ ਇਸ ਤਰੀਕੇ ਦਾ ਮਹਿਸੂਸ ਹੁੰਦਾ। ਪਰ ਇਸ ਸਭ ਦੇ ਵਿਚਾਲੇ ਜਿਹੜਾ ਮੁੜ ਤੋਂ ਦੇਸ਼ ਭਰ ਦੇ ਕਈ ਸਰਹੱਦੀ ਸੂਬਿਆਂ ਦੇ ਵਿੱਚ ਮੁੜ ਤੋਂ ਮੌਕ ਡਰਿੱਲ ਕਰਨ ਦਾ ਐਲਾਨ ਕਰ ਦਿੱਤਾ ਗਿਆ। ਇਕੱਤੀ ਮਈ ਨੂੰ ਇਹਨਾਂ ਸੂਬਿਆਂ ਦੇ ਵਿੱਚ ਮੌਕ ਡਰਿੱਲ ਕੀਤੀ ਜਾਣੀ ਹੈ, ਜਿਸ ਦੇ ਵਿੱਚ ਕਿ ਪੰਜਾਬ, ਰਾਜਸਥਾਨ, ਗੁਜਰਾਤ, ਜੰਮੂ ਕਸ਼ਮੀਰ ਅਤੇ ਜਿਹੜਾ ਚੰਡੀਗੜ੍ਹ ਦੇ ਵਿੱਚ ਮੁੜ ਤੋਂ ਮੌਕ ਡਰਿੱਲ ਕੀਤੀ ਜਾਣੀ ਹੈ, ਸਾਇਰਨ ਵੀ ਵੱਜ ਸਕਦੇ ਨੇ।